ਤੇ ਜਿਹੜੀ ਅੱਜ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਹਾਂ, ਇਹ ਬੈੱਡ ਬਣਾ ਕੇ ਉਹਦੇ ਉੱਤੇ ਬਿਜਾਈ ਹੋ ਰਹੀ ਹੈ ਤੇ ਇਹਦੇ ਬੜੇ ਬੈਨੀਫਿਟ ਨੇ, ਪਾਣੀ ਦੀ ਬਚਤ ਹੋਊਗੀ ਤੇ ਝੋਨਾ ਕਿਸਾਨ ਵੀ ਛੱਡਣ ਨੂੰ ਤਿਆਰ ਨਹੀਂ ਤੇ ਝੋਨਾ ਛੱਡਣਾ ਵੀ ਨਹੀਂ ਚਾਹੀਦਾ। ਉਹਦੇ ਬਦਲ 'ਚ ਹੋਰ ਫਸਲਾਂ ਸਾਡੇ ਕੋਲ ਆਪਣੇ ਕੋਲ ਹੈ ਨਹੀਂ ਗੀਆਂ ਤੇ ਇਹਦੇ ਤੌਰ ਤਰੀਕੇ ਬਦਲਣੇ ਪੈਣਗੇ ਵੀ ਪਾਣੀ ਘੱਟ ਤੋਂ ਘੱਟ ਕਿਵੇਂ ਲੱਗੇ।
ਅਸੀਂ ਇੱਕ ਜਿਹੜੀ SRB seeding rice on bed ਇੱਕ ਮਸ਼ੀਨ ਬਣਾਈ ਹੈ, ਅਸੀਂ ਉਹਨੂੰ ਅਸੀਂ ਇੱਥੇ ਟ੍ਰਾਇਲ ਦੇ ਬੇਸਿਸ ਤੇ ਲਾ ਕੇ ਬਾਕੀ ਕਿਸਾਨਾਂ ਨੂੰ ਵਿਖਾਉਣਾ ਚਾਹੁੰਦੇ ਹਾਂ ਕਿ ਹਾਂਜੀ, ਆਪਾਂ ਬੈੱਡਾਂ ਤੇ ਵੀ ਝੋਨਾ ਲਾ ਸਕਦੇ ਹਾਂ ਕਿ ਜਿਹਦੇ ਨਾਲ ਝਾੜ ਆਪਣਾ ਵਧੀਆ ਨਿਕਲ ਸਕਦਾ।
ਇਹਦੀ ਕਿਸ
1.5 ਗੁਣਾ ਸਪੀਡ ਨਾਲ ਆਪਾਂ ਉਹਦੇ ਚੋਂ ਪਾਣੀ ਕੱਢ ਰਹੇ ਹਾਂ ਕਿ ਜੇਕਰ ਆਪਾਂ ਕੱਢਦੇ ਜਾਵਾਂਗੇ, ਕੱਢਦੇ ਜਾਵਾਂਗੇ, ਹੁਣ ਅਸੀਂ ਦੂਜੀ ਤਹਿ ਖਤਮ ਕਰ ਰਹੇ ਹਾਂ ਆਪਣੇ ਪਾਣੀ ਪੀਣ ਵਾਲੇ ਦੀ, ਤੇ ਜੇ ਕੱਢਦੇ ਜਾਵਾਂਗੇ, ਖਤਮ ਕਰ ਲਾਂਗੇ, ਕੱਲ੍ਹ ਨੂੰ ਆਪਾਂ ਇੱਥੇ ਰੇਗਿਸਤਾਨ ਬਣਾ ਲਾਂਗੇ, ਇੱਥੇ ਫਿਰ ਨਾ ਆਪਣੇ ਫਸਲਾਂ ਹੋਣਗੀਆਂ, ਨਾ ਆਪਣੇ ਰਹਿਣ ਯੋਗ ਚੀਜ਼ ਹੋਊਗੀ।
ਇਹ ਸੱਚ ਹੋ ਚੁੱਕੀ ਹੈ ਕਿ ਫਸਲ ਨੂੰ ਨਮੀ ਚਾਹੀਦੀ ਹੈ, ਨਾ ਕਿ ਪਾਣੀ ਚਾਹੀਦਾ ਹੈਗਾ, ਠੀਕ ਹੈ ਨਾ? ਤਾਂ ਜੇ ਆਪਾਂ ਨੇ ਪਾਣੀ ਬਚਾਉਣਾ ਜਾਂ ਫਿਊਚਰ ਨੂੰ ਬਚਾਉਣਾ, ਪੰਜਾਬ ਦੇ ਫਿਊਚਰ ਨੂੰ ਬਚਾਉਣਾ ਹੈਗਾ, ਤਾਂ ਸਾਡੇ ਧਰਤੀ ਹੇਠਲਾ ਪਾਣੀ ਵੀ ਬਚਣਾ ਚਾਹੀਦਾ ਹੈਗਾ ਤੇ ਉੱਪਰਲਾ ਪਾਣੀ ਵੀ ਬਚਣਾ ਚਾਹੀਦਾ ਹੈਗਾ, ਜਿਹੜਾ ਪੀਣ ਯੋਗ ਵੀ ਹੈਗਾ। ਜੇ ਇੱਦਾਂ ਹੀ ਕਰਦੇ ਹੈਗੇ, ਜੇ ਇੱਦਾਂ ਆਪਾਂ ਪਾਣੀ ਵੇਸਟ ਕਰਦੇ ਤਾਂ ਆਉਣ ਵਾਲੇ ਟਾਈਮ ਸਾਡੇ ਲਈ ਸੰਕਟ ਹੋਊਗਾ।
ਖਰਚ ਘੱਟ ਹੈ। ਪੰਜ ਜਾਣੀਆਂ ਨੇ ਮੇਰਾ 6 ਵਿੱਘੇ ਥਾਂ ਲਾਤਾ ਤੀ। ਅੱਛਾ, ਪਾਣੀ ਦੀ ਬਚਤ ਬਹੁਤ ਹੈ। ਅੱਛਾ, ਹੋਰ ਕੋਈ ਪ੍ਰੋਬਲਮ ਨਹੀਂ, ਕੱਖਾਂ ਦੀ ਪ੍ਰੋਬਲਮ।
ਆਰਗੈਨਿਕ ਖੇਤੀ ਅਸੀਂ 2007 ਤੋਂ ਕਰ ਰਹੇ ਜੀ।
ਤੇ ਅੱਜ ਜਿਹੜੀ ਕਿਸ ਵਿਧੀ ਰਾਹੀਂ ਕਰ ਰਹੇ ਹੋ?
ਤੇ ਜਿਹੜੀ ਅੱਜ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਹਾਂ, ਇਹ ਬੈੱਡ ਪਲਾਂਟਰ, ਬੈੱਡ ਬਣਾ ਕੇ ਉਹਦੇ ਉੱਤੇ ਬਿਜਾਈ ਹੋ ਰਹੀ ਹੈ ਤੇ ਇਹਦੇ ਬੜੇ ਬੈਨੀਫਿਟ ਨੇ, ਪਾਣੀ ਦੀ ਬਚਤ ਹੋਊਗੀ ਤੇ ਜਿਹੜਾ ਹੈਗਾ ਵੀ ਵਾਤਾਵਰਨ ਵੀ ਬਚੂਗਾ। ਤੇ ਮੇਨ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਦੀ ਡੇਟ 'ਚ ਪਾਣੀ ਦੀ ਬਚਤ ਦੀ ਪੰਜਾਬ ਸਰਕਾਰ ਜ਼ੋਰ ਲਾ ਰਹੀ ਆ ਤੇ ਝੋਨਾ ਕਿਸਾਨ ਵੀ ਛੱਡਣ ਨੂੰ ਤਿਆਰ ਨਹੀਂ ਤੇ ਝੋਨਾ ਛੱਡਣਾ ਵੀ ਨਹੀਂ ਚਾਹੀਦਾ। ਉਹਦੇ ਬਦਲ 'ਚ ਹੋਰ ਫਸਲਾਂ ਸਾਡੇ ਕੋਲ ਆਪਣੇ ਕੋਲ ਹੈ ਨਹੀਂ ਗੀਆਂ ਤੇ ਇਹਦੇ ਤੌਰ ਤਰੀਕੇ ਬਦਲਣੇ ਪੈਣਗੇ ਵੀ ਪਾਣੀ ਘੱਟ ਤੋਂ ਘੱਟ ਕਿਵੇਂ ਲੱਗੇ।
ਬਾਕੀ ਸਾਰੇ ਕਿਸਾਨ ਤਾਂ ਕੱਦੂ ਕਰਕੇ ਕਰਦੇ ਨੇ, ਤੁਸੀਂ ਇਹ ਵਿਧੀ ਕਿਉਂ ਅਪਣਾ ਰਹੇ ਹੋ?
ਤੇ ਇਹ ਹਲੇ ਸ਼ੁਰੂਆਤ ਹੈ ਜੀ। ਮੈਂ ਜਿੰਨੇ ਵੀ ਨਵੇਂ ਟਰਾਇਲ ਨੇ ਮੈਂ ਲਾ ਕੇ ਦੇਖਦਾ ਤੇ ਜਦੋਂ ਕਾਮਯਾਬ ਹੋ ਗਿਆ ਮੇਰਾ ਟਰਾਇਲ ਇਹ, ਤਾਂ ਉਸ ਤੋਂ ਬਾਅਦ ਕਿਸਾਨ ਆਪਣੇ ਆਪ ਇੱਧਰਲੇ ਪਾਸੇ ਆਉਣਗੇ, ਜਦੋਂ ਖਰਚਾ ਵੀ ਘਟੂਗਾ। ਤੇ ਤੁਸੀਂ ਦੇਖਿਆ ਵੀ ਲੇਬਰ ਆ ਜਿਹੜੀ ਉਹ 4000 ਜਾਂ 5000 ਦੇ ਕਰੀਬ ਲੈਂਦੀ ਆ ਝੋਨੇ ਦੀ ਲਵਾਈ, ਤੇ ਪਾਣੀ ਬਹੁਤ ਜ਼ਿਆਦਾ ਲੱਗਦਾ ਹੈ। ਇੱਕ ਵਾਰੀ ਆਪਾਂ ਖੇਤਾਂ ਨੂੰ ਸਮੁੰਦਰ ਟਾਈਪ ਹੀ ਬਣਾ ਦਿੰਦੇ ਹਾਂ। ਇਹਦੇ 'ਚ ਮੈਨੂੰ ਲੱਗਦਾ ਜਿਹੜੀ ਪਾਣੀ ਦੀ ਬਚਤ ਆ ਉਹ 50% ਦੇ ਨੇੜੇ ਹੋਊਗੀ।
ਜਿਹੜੇ ਆਰਗੈਨਿਕ ਕਰ ਰਹੇ ਹੋ ਤੁਸੀਂ, ਉਹਦਾ ਤੁਹਾਨੂੰ ਕੀ ਰਿਜ਼ਲਟ ਮਿਲਿਆ?
ਉਹਦਾ ਜੀ ਬਹੁਤ ਵਧੀਆ ਰਿਜ਼ਲਟ ਆ। ਮੇਰੇ ਨਾਲ ਬੁੱਧੀਜੀਵੀ ਜੁੜੇ ਹੋਏ ਨੇ ਤੇ ਉਹਦੇ ਜਿਹੜਾ ਮੇਰਾ ਪ੍ਰੋਡਕਟ ਆ ਉਹ ਫੋਨ 'ਤੇ ਸੇਲ ਹੁੰਦਾ ਤੇ ਮੇਰੇ ਫਾਰਮ ਤੋਂ ਖੁਦ ਆ ਕੇ ਜਿਹੜਾ ਕਸਟਮਰ ਲੈ ਜਾਂਦਾ।
ਸੰਸਥਾ ਵੱਲੋਂ ਕੀ ਨਾਮ?
ਮੇਰਾ ਨਾਮ ਜੀ ਰਵਨੀਤ ਸਿੰਘ, ਮੈਂ ਜਿਹੜੀ ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ ਆ, ਐਜ਼ ਅ ਡਿਸਟ੍ਰਿਕਟ ਕੋਆਰਡੀਨੇਟਰ।
ਤੇ ਕੀ ਤੁਸੀਂ ਅੱਜ ਜਿਹੜਾ ਇੱਥੇ ਆਉਣ ਦਾ ਮਕਸਦ ਕੀ ਹੈ?
ਸਾਡਾ ਇੱਥੇ ਆਉਣ ਦਾ ਮਕਸਦ ਆ ਜੀ ਕਿ ਅਸੀਂ ਪਾਣੀ, ਹਵਾ, ਮਿੱਟੀ ਨੂੰ ਕਿੱਦਾਂ ਆਪਾਂ ਵਧੀਆ ਰੱਖ ਸਕਦੇ ਹਾਂ। ਨਰਿੰਦਰ ਸਿੰਘ ਜੀ ਦਾ ਪਤਾ ਲੱਗਾ ਸੀਗਾ ਕਿ ਆ ਬੜੇ ਅਗਾਂਹ ਵਧੂ ਕਿਸਾਨ ਆ। ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਇੱਕ ਜਿਹੜੀ SRB seeding rice on bed ਇੱਕ ਮਸ਼ੀਨ ਬਣਾਈ ਆ ਅਸੀਂ, ਉਹਨੂੰ ਅਸੀਂ ਇੱਥੇ ਟਰਾਇਲ ਦੇ ਬੇਸਿਸ 'ਤੇ ਲਾ ਕੇ ਬਾਕੀ ਕਿਸਾਨਾਂ ਨੂੰ ਵਿਖਾਉਣਾ ਚਾਹੁੰਦੇ ਹਾਂ ਕਿ ਹਾਂਜੀ, ਆਪਾਂ ਬੈੱਡਾਂ 'ਤੇ ਵੀ ਝੋਨਾ ਲਾ ਸਕਦੇ ਹਾਂ ਕਿ ਜਿਹਦੇ ਨਾਲ ਝਾੜ ਆਪਣਾ ਵਧੀਆ ਨਿਕਲ ਸਕਦਾ।
ਇਹਦੇ ਕਿਸ ਤਰ੍ਹਾਂ ਕਿੰਨੇ ਬੈੱਡ ਨੇ, ਕੀ ਉਹਨਾਂ ਦੀ ਜਿਹੜਾ ਡਿਸਟੈਂਸ ਕੀ ਹੈ ਜੀ?
ਜਿਹੜੇ ਇਸ ਮਸ਼ੀਨ ਦੇ ਪਿੱਛੇ 4 ਬੈੱਡ ਬਣਦੇ ਆ ਜੀ, ਤੇ ਉਹਦੇ ਵਿੱਚ 4 ਬੈੱਡਾਂ ਦੇ ਉੱਤੇ 8 ਲਾਈਨਾਂ ਲੱਗ ਜਾਂਦੀਆਂ, ਮਤਲਬ ਇੱਕ ਬੈੱਡ ਦੇ ਉੱਤੇ 2 ਲਾਈਨਾਂ ਲੱਗ ਜਾਂਦੀਆਂ ਵਾ, ਜਿਹਦਾ ਡਿਸਟੈਂਸ ਲਾਈਨ ਟੂ ਲਾਈਨ ਆ 8 ਇੰਚ ਦਾ। ਜੇਕਰ ਬੈੱਡ ਦੀ ਆਪਾਂ ਹਾਈਟ ਵੇਖੀਏ, ਹਾਈਟ ਹੋ ਜਾਂਦੀ ਇਹਦੀ 9 ਇੰਚ ਦੀ, ਤੇ ਜੇ ਬੈੱਡ ਦਾ ਸਾਈਜ਼ ਵੇਖੀਏ ਤੇ ਬੈੱਡ ਦਾ ਸਾਈਜ਼ ਹੋ ਜਾਂਦਾ ਵਾ ਇਹਦਾ 14 ਇੰਚ ਦਾ।
ਤੇ ਮਕਸਦ ਕੀ ਹੈ ਇਸ ਤਰ੍ਹਾਂ ਕਰਨ ਦਾ?
ਮਕਸਦ ਇਹੀ ਆ ਜੀ ਕਿ ਜਿੱਦਾਂ ਪਾਣੀ ਆ ਜਿਹੜਾ, ਧਰਤੀ 'ਚ ਪਾਣੀ ਦੀ ਮਾਤਰਾ ਨਹੀਂ ਘੱਟ, ਪਰ ਜਿਹੜਾ ਪੀਣ ਵਾਲਾ ਪਾਣੀ ਆ ਉਹਦੀ ਬਹੁਤ ਘੱਟ ਮਾਤਰਾ ਵਾ। ਹੁਣ ਜੇ ਆਪਾਂ ਵੇਖੀਏ ਕਿ ਪੀਣ ਵਾਲਾ ਪਾਣੀ ਆਪਾਂ ਆਪਣੇ ਖੇਤਾਂ ਨੂੰ ਲਾ ਰਹੇ ਹਾਂ, ਉਹ ਜੇਕਰ ਆਪਾਂ ਕੱਦੂ ਕਰਦੇ ਹਾਂ, ਉਹ ਆਪਣਾ ਧਰਤੀ 'ਚ ਜੀਰਿਆ ਨਹੀਂ ਜਾਂਦਾ, ਉਹ ਹਵਾ ਦੇ ਨਾਲ ਉੱਡ ਕੇ ਕਿਤੇ ਬੱਦਲ ਕਿਤੇ ਚੱਲ ਗਿਆ, ਕਦੀ ਕਿਤੇ ਚੱਲ ਗਿਆ। ਆਪਾਂ ਵੇਖਣ ਦੇ ਹਾਂ ਕਿ ਇਨਵਾਇਰਮੈਂਟ ਹਰ ਥਾਂ ਦਾ ਬਦਲਦਾ ਪਿਆ ਵਾ। ਰਾਜਸਥਾਨ 'ਚ ਬਰਸਾਤਾਂ ਹੁੰਦੀਆਂ ਵਾ ਤੇ ਆਪਣੇ ਇੱਧਰ ਬਰਸਾਤਾਂ ਘੱਟ ਹੁੰਦੀਆਂ ਵਾ। ਆਪਾਂ ਜੇਕਰ 100 mm ਐਗਜ਼ਾਮਪਲ ਦੇ ਰਹੇ ਹਾਂ, ਜੇ 100 mm ਆਪਣੇ ਪਾਣੀ ਬਰਸਾਤ ਹੁੰਦੀ ਆ ਤੇ ਆਪਾਂ ਧਰਤੀ ਦੇ ਵਿੱਚੋਂ 165 mm ਕੱਢ ਰਹੇ ਹਾਂ ਕਿ 1.5 ਗੁਣਾ ਸਪੀਡ ਨਾਲ ਆਪਾਂ ਉਹਦੇ ਚੋਂ ਪਾਣੀ ਕੱਢ ਰਹੇ ਹਾਂ ਕਿ ਜੇਕਰ ਆਪਾਂ ਕੱਢਦੇ ਜਾਵਾਂਗੇ, ਕੱਢਦੇ ਜਾਵਾਂਗੇ, ਹੁਣ ਅਸੀਂ ਦੂਜੀ ਤਹਿ ਖਤਮ ਕਰ ਰਹੇ ਹਾਂ ਆਪਣੇ ਪਾਣੀ ਪੀਣ ਵਾਲੇ ਦੀ, ਤੇ ਜੇ ਕੱਢਦੇ ਜਾਵਾਂਗੇ, ਖਤਮ ਕਰ ਲਾਂਗੇ, ਕੱਲ੍ਹ ਨੂੰ ਆਪਾਂ ਇੱਥੇ ਰੇਗਿਸਤਾਨ ਬਣਾ ਲਾਂਗੇ, ਇੱਥੇ ਫਿਰ ਨਾ ਆਪਣੇ ਫਸਲਾਂ ਹੋਣਗੀਆਂ, ਨਾ ਆਪਣੇ ਰਹਿਣ ਯੋਗ ਚੀਜ਼ ਹੋਊਗੀ। ਜਿਹੜੀ ਆਪਣੇ ਲੋਕ ਆ ਪਨਪਦੇ ਆ, ਉਹ ਪਾਣੀ ਦੇ ਲਾਗੇ ਹੀ ਪਨਪਦੇ ਆ। ਜਿੱਥੇ ਪਾਣੀ ਨਹੀਂ ਆ ਉੱਥੇ ਆਪਣੀ ਸਿਵਲਾਈਜੇਸ਼ਨ ਨਹੀਂ ਹੈਗੀ, ਉੱਥੇ ਖਤਮ ਹੋ ਜਾਂਦੀ ਆ। ਜੇ ਪਾਣੀ ਖਤਮ ਹੋ ਜਾਊਗਾ, ਆਪਣੇ ਕੀ ਆ, ਜਾਂ ਤੇ ਜਿਹੜੀਆਂ ਇੰਡਸਟਰੀਆਂ ਵਾ ਉਹ ਇੱਥੋਂ ਚੁੱਕੀਆਂ ਜਾਣਗੀਆਂ, ਪਾਣੀ ਵਾਲੀ ਥਾਵਾਂ 'ਤੇ ਚੱਲ ਜਾਣਗੀਆਂ, ਉਹਨਾਂ ਦਾ ਕੀ ਫਰਕ ਪੈਣਾ? ਪਰ ਜਿਹੜੇ ਆਪਦੇ ਖੇਤ ਆ ਉਹ ਆਪਾਂ ਕਿੱਧਰ ਜਾਵਾਂਗੇ, ਆਪਾਂ ਕਿਸਾਨ ਕਿੱਧਰ ਜਾਵਾਂਗੇ? ਆਪਾਂ ਆਪਣੇ ਵਾਸਤੇ ਹੀ ਆਹ ਚੀਜ਼ਾਂ ਕਰਨੀਆਂ ਪੈਣੀਆਂ ਵਾ ਕਿ ਪਾਣੀ ਦੀ ਜਿਹੜੀ ਆ ਬਚਤ ਕਰਨੀ ਪੈਣੀ।
ਰਵਾਇਤੀ ਖੇਤੀ ਕਰਦੇ ਹਾਂ ਅਸੀਂ, ਓਪਨ ਖੇਤੀ ਕਰਦੇ ਜਾਂ ਕਹਿ ਲਓ ਵੀ ਪਲੇਨ ਖੇਤੀ ਕਰਦੇ ਹਾਂ, ਜਿਹਦੀ ਫਲੱਡ ਇਰੀਗੇਸ਼ਨ ਕਹਿੰਦੇ ਨੇਗੇ। ਫਲੱਡ ਇਰੀਗੇਸ਼ਨ ਕਹਿੰਦੇ ਹੁਣ ਇਹ ਸਰਚ ਹੋ ਚੁੱਕੀ ਹੈਗੀ ਕਿ ਫਸਲ ਨੂੰ ਨਮੀ ਚਾਹੀਦੀ ਹੈ, ਨਾ ਕਿ ਪਾਣੀ ਚਾਹੀਦਾ ਹੈਗਾ, ਠੀਕ ਹੈ ਨਾ। ਤਾਂ ਜੇ ਆਪਾਂ ਨੇ ਪਾਣੀ ਬਚਾਉਣਾ ਜਾਂ ਫਿਊਚਰ ਨੂੰ ਬਚਾਉਣਾ, ਪੰਜਾਬ ਦੇ ਫਿਊਚਰ ਨੂੰ ਬਚਾਉਣਾ ਹੈਗਾ, ਤਾਂ ਸਾਡੇ ਧਰਤੀ ਹੇਠਲਾ ਪਾਣੀ ਵੀ ਬਚਣਾ ਚਾਹੀਦਾ ਹੈਗਾ ਅਤੇ ਉੱਪਰਲਾ ਪਾਣੀ ਵੀ ਬਚਣਾ ਚਾਹੀਦਾ ਹੈਗਾ, ਜਿਹੜਾ ਪੀਣ ਯੋਗ ਵੀ ਹੈਗਾ। ਜੇ ਇੱਦਾਂ ਹੀ ਕਰਦੇ ਹੈਗੇ, ਜੇ ਇੱਦਾਂ ਆਪਾਂ ਪਾਣੀ ਵੇਸਟ ਕਰਦੇ ਤਾਂ ਆਉਣ ਵਾਲੇ ਟਾਈਮ ਸਾਡੇ ਲਈ ਸੰਕਟ ਹੋਊਗਾ। ਤਾਂ ਇਸ ਵਿਧੀ ਦੀ ਇਹਨੂੰ ਚੇਂਜ ਕਰਨ ਵਾਸਤੇ ਬੈੱਡ ਸੋਇੰਗ ਤੇ ਆਲ ਆਫ ਵਰਲਡ ਵੀ ਚੱਲ ਰਹੀ ਹੈਗੀ, ਸਾਡੇ ਵੀ ਬੈੱਡ ਸੋਇੰਗ ਸ਼ੁਰੂ ਹੋ ਗਈ। ਅਤੇ ਬੈੱਡ ਸੋਇੰਗ ਦੇ ਅਸੀਂ ਪਿਛਲੇ ਸਾਲ ਵੀ 2-3 ਸਾਲ ਤੋਂ ਟਰਾਇਲ ਕਰਦੇ ਹਾਂ, ਧਰਮ ਸਿੰਘ ਜੀ ਮੇਰੇ ਨਾਲ ਹੈਗੇ, ਇਹਨਾਂ ਦੀ ਵੀ ਕਰਦੇ ਆ ਰਹੇ ਹੈਗੇ। ਅਸੀਂ ਹੱਥਾਂ ਨਾਲ, ਚੁਟਕੀਆਂ ਨਾਲ ਜੀਰੀ ਲਾਈ ਸੀਗੀ ਬੈੱਡਾਂ 'ਤੇ।
ਇਹ ਬੈਨੀਫਿਟ ਕੀ ਹੈ ਇਹਦਾ ਜੀ?
ਬੈਨੀਫਿਟ ਇਹ ਹੈਗਾ, ਇੱਕ ਤਾਂ ਪਾਣੀ ਬਚ ਰਿਹਾ ਹੈਗਾ, ਦੂਜਾ ਹਵਾ ਪਾਣੀ ਦਾ ਸੰਚਾਰ ਹੋਣ ਕਰਕੇ ਜਿਹੜੇ ਕੀੜੇ ਬਿਮਾਰੀਆਂ ਦੇ ਵੀ ਘਟ ਰਹੇ ਆ, ਸਪਰੇਆਂ ਘੱਟ ਹੋ ਰਹੀਆਂ ਹੈਗੀਆਂ, ਤਾਂ ਵੀ ਵਾਤਾਵਰਨ ਬਚ ਰਿਹਾ ਹੈਗਾ। ਅਤੇ ਤੀਜਾ ਕਿ ਇਹ ਆਸਾਨੀ ਹੈ ਅਤੇ ਖਰਚੇ ਵੀ ਘੱਟ ਰਹੇ ਨੇਗੇ, ਇਹ ਝਾੜ ਵੀ ਬਰਾਬਰ ਆ ਰਿਹਾ ਹੈਗਾ, ਝਾੜ ਦਾ ਕੋਈ ਉਹ ਨੁਕਸਾਨ ਨਹੀਂ ਗਾ ਅਤੇ ਪਾਣੀ ਵੀ ਬਚ ਰਿਹਾ ਹੈਗਾ।
ਝਾੜ।
ਸੋ ਸਾਨੂੰ ਕਿਉਂਕਿ ਇੱਕ ਮਾਈਂਡ ਸੈਟ ਬੈਠਾ ਹੈਗਾ ਵੀ ਕੱਦੂ ਕੱਦੂ ਕੱਦੂ, ਕੱਦੂ ਦਾ ਇੱਕ ਇੱਕ ਪਰਪਜ਼ ਹੈਗਾ ਪਾਣੀ ਖੜਾਉਣ ਦਾ ਕਿ ਨਦੀਨਾਂ ਨੂੰ ਰੋਕਣਾ ਗਾ।
ਅੱਜ ਕੱਲ੍ਹ ਨਦੀਨਾ ਕੰਟਰੋਲ ਲਈ ਕਾਫੀ ਦਵਾਈਆਂ ਆ ਗਈਆਂ ਤੇ ਜ਼ਿਮੀਂਦਾਰ ਸਮਝਦਾਰ ਹੋ ਗਏ ਤੇ ਉਹ ਉਹਨਾਂ ਨੂੰ ਨਦੀਨਾਂ ਨੂੰ ਕੰਟਰੋਲ ਕਰ ਲੈਂਦੇ ਨੇਗੇ ਤੇ ਅਜਿਹੀਆਂ ਵਿਧੀਆਂ ਦੇ ਦੁਆਰਾ ਡਾਇਰੈਕਟ ਸੋਇੰਗ ਤੇ ਵੀ ਕਾਫੀ ਕੰਮ ਹੋ ਰਿਹਾ ਤੇ ਕੰਮ ਲੋਕੀ ਕਰ ਰਹੇ ਨੇ।
ਕੀਤੀ ਸੀ ਇਸ ਵਿਧੀ ਨਾਲ?
ਹਾਂਜੀ, ਪਿਛਲੇ ਸਾਲ ਮੈਂ 2 ਕਿੱਲੇ ਬਾਸਪਤੀ ਦੇ ਲਾਏ ਤੇ ਜੀ।
ਕਿਵੇਂ ਜੀ?
ਬੈੱਡ ਬਣਾ ਕੇ ਜੀ, ਚੁਟਕੀਆਂ ਰਾਹੀਂ।
ਕੀ ਰਿਜ਼ਲਟ ਨਿਕਲਿਆ ਤੁਹਾਡਾ?
ਰਿਜ਼ਲਟ ਬ੍ਰਦਰ, 22.5 ਕੁਇੰਟਲ ਕਿੱਲੇ ਦੀ ਮੇਰੀ 1692 ਨਿਕਲੀ।
ਅੱਛਾ।
ਚੁਟਕੀਆਂ ਰਾਹੀਂ ਖਰਚ ਘੱਟ ਹੈ, ਪੰਜ ਜਾਣੀਆਂ ਨੇ ਮੇਰਾ 6 ਵਿੱਘੇ ਥਾਂ ਲਾਤਾ ਤੀ। ਅੱਛਾ, ਪਾਣੀ ਦੀ ਬਚਤ ਬਹੁਤ ਹੈ। ਅੱਛਾ, ਹੋਰ ਕੋਈ ਪ੍ਰੋਬਲਮ ਨਹੀਂ, ਕੱਖਾਂ ਦੀ ਪ੍ਰੋਬਲਮ ਜ਼ਰੂਰ ਹੈ, ਪਰ ਜੇ ਆਪਾਂ ਸਮੇਂ ਸਿਰ ਸਪਰੇਅ ਕਰੀਏ ਕੱਖ ਵੀ ਨਹੀਂ ਹੁੰਦੇ।
ਠੀਕ ਹੈ ਜੀ।
ਜੇ ਆਪਾਂ ਸਮਾਂ ਲੰਘਾ ਦਿੰਦੇ ਹਾਂ ਕੱਖਾਂ ਦਾ, ਫਿਰ ਕੱਖਾਂ ਦੀ ਮਾਰ ਜ਼ਰੂਰ ਪੈਂਦੀ ਹੈ। ਪਰ ਹੁਣ ਦਵਾਈਆਂ ਐਸੀਆਂ ਆ ਗਈਆਂ, ਪਰ ਕੱਖ ਨਾ ਮਾਤਰੇ ਨੇ।
ਠੀਕ ਹੈ ਜੀ।
ਸਹੀ ਟਾਈਮ ਤੇ ਸਪਰੇਅ ਹੋਵੇ, ਨਹੀਂ ਹੁੰਦੇ ਹੈਗੇ।
ਬੈਨੀਫਿਟ ਤੁਹਾਨੂੰ ਕੀ ਲੱਗੇ ਕੁਛ?
ਬੈਨੀਫਿਟ ਖਰਚਾ ਘੱਟ ਹੈ ਤੇ ਜਦ ਆਪਾਂ ਰੇਹ ਆਪਾਂ ਪਾਉਣੇ ਆ ਗਾਹਣ 'ਚ ਕਿੱਥੇ ਔਖਾ ਹੁੰਦਾ ਬਹੁਤ ਬੰਦਾ ਪਾਉਣ ਵਾਲਾ, ਇਹਦਾ ਆਰਾਮਦਾਰੀ ਨਾਲ ਬੰਦਾ ਪਾਈ ਜਾਂਦਾ। ਬਿਮਾਰੀਆਂ ਦੀ ਘਾਟ ਹੈ। ਪਿਛਲੇ ਸਾਲ ਮੇਰੇ ਉੱਲੀ ਰੋਗ ਨਾ ਕੋਈ ਹੋਰ ਰੋਗ ਲੱਗਿਆ ਹੀ ਨਹੀਂ ਹੈਗਾ। ਸਪਰੇਅ ਸੁੰਡੀ ਵਾਲੀ ਵੀ ਬਹੁਤ ਘੱਟ ਪੈਂਦੀ ਆ, ਹਵਾ ਪੈਂਦੀ ਰਹਿੰਦੀ ਆ ਸਿਆੜਾਂ ਦੇ ਵਿੱਚ, ਨਿਕਾਲ ਓਨਾ ਹੀ ਹੈ।